ਅੱਜ ਦਾ ਬਲੌਗ ਥੋੜ੍ਹਾ ਜਿਹਾ ਲੇਟ ਸ਼ੁਰੂ ਕਰਿਆ, ਪਹਿਲਾਂ ਛੇਤੀ ਤੁਰੇ ਹੋਏ ਸੀ ਪਿੰਡੋਂ। ਕਾਫਲਾ ਬਹੁਤ ਲੰਬਾ ਉਗਰਾਹਾਂ ਯੂਨੀਅਨ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇੱਥੇ ਨਹੀਂ ਪਤਾ ਕੋਈ ਚੱਕ ਕੇ ਲੈ ਜੇ ਉੱਥੋਂ।
ਕਾਫਲਾ ਲੰਬਾ, ਕਾਫਲਾ ਲੰਬਾ ਉਗਰਾਹਾਂ ਯੂਨੀਅਨ ਦਾ।
ਹੋਣਾ ਗੱਡੀਆਂ ਸਾਈਡ ਤੇ ਲਾ ਕੇ ਪੰਜਾਬ ਦੇ ਵਿੱਚ ਜਾਓ। ਜਿਹੜਾ ਅਗਲੇ ਪ੍ਰੋਗਰਾਮ ਦਾ ਐਲਾਨ ਹੋਣਾ ਉਹ ਮੰਡੀ ਦੇ ਵਿੱਚ ਆਪਣੇ ਸੂਬੇ ਦੇ ਆਗੂ ਆਏ ਹੋਏ ਨੇ, ਉੱਥੇ ਐਲਾਨ ਹੋਣਾ, ਉੱਥੇ ਪਹੁੰਚੋ ਸਾਰੇ ਆਗੂ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਗੱਡੀਆਂ 'ਚ ਮੰਡੀ ਦੇ ਵਿੱਚ ਜਾਓ ਤੇ ਚਾਹ ਪਾਣੀ ਦਾ ਲੰਗਰ ਹੈ।
ਹੱਥ ਪਾ ਕੇ ਰੱਖੀ ਕਿਤੇ ਮੰਗ ਜਾਣਗੇ। ਅੱਗੇ ਆਉਂਦੇ।
ਇਹ ਯੂਨੀਅਨ ਦੀ ਗੱਡੀ।
ਸਾਰਾ ਕੁਝ ਕੀ ਲਾਉਣਾ ਹੈ?
ਬੰਦਾ ਗੱਡੀ ਕਿਹੜੇ ਕਿਹੜੇ ਬੈਠੇ ਨੇ।
ਉਹਦਾ ਬੋਲ ਤੇ ਕਿ ਜੀਪ ਚ ਉਹ ਜਿਹੜੀ ਤੂੰ ਮਾਂ ਕਰਾ ਉਹ
ਬੁੜੀਆਂ ਵੀ ਜਿਹੜੀਆਂ ਚ- ਪ੍ਰਧਾਨ ਨੇ ਉਹ ਵੀ ਆਉਂਦਾ ਮੂਹਰਲੀਆਂ ਗੱਡੀਆਂ।
ਜਦੋਂ ਚੱਕੇ ਨੇ।
ਉਦੋਂ ਕੋਲੋਂ ਵੀ ਬਣਾ ਲਾਂਦੇ ਨੇ।
ਪੰਜਾਬ ਪੁਲਿਸ ਵੱਲੋਂ ਕਿਸਾਨਾਂ ਤੇ ਅੰਨ੍ਹਾ ਲਾਠੀ ਚਾਰਜ ਬੜਾ ਧੱਕਾ ਮੁੱਕੀ ਕੀਤੀ ਗਈ ਹੈ ਕਿਸਾਨ ਭਰਾਵੋ, ਪਰ ਬੀਜੇਪੀ ਏਕਤਾ ਉਗਰਾਹਾਂ ਦੇ ਕਿਸਾਨ ਵੀਰ ਨਾਕੇ ਤੋੜਦੇ ਹੋਏ ਅੱਗੇ ਵਧਦੇ ਹੋਏ।
ਸੰਘਰਸ਼ਾਂ ਵੱਲ ਨੂੰ ਜਾ ਰਹੇ ਨੇ। ਜਿਹੜੀ ਪੰਜਾਬ ਸਰਕਾਰ ਨੂੰ ਅਸੀਂ ਲੋਕਾਂ ਦੀ ਹਮਾਇਤੀ ਦੱਸਦੇ ਰਹੇ ਹਾਂ, ਉਹ ਪੰਜਾਬ ਸਰਕਾਰ ਅੱਜ ਪੰਜਾਬ ਦੇ ਲੋਕਾਂ ਤੇ ਲਾਠੀਆਂ ਬਹਾਰ ਨੂੰ, ਉਹਨਾਂ ਦੇ ਮੱਥੇ ਪਾਰ ਨੂੰ ਕਿਤੇ ਵੀ ਆਪਣੇ ਹੱਥਾਂ ਦਾ ਪਿੱਛੇ ਨਹੀਂ ਮੁੱਕਰੀ। ਸਾਡੇ ਕਿਸਾਨ ਭਰਾਵਾਂ ਦੇ ਕਈਆਂ ਦੇ ਸੱਟਾਂ ਵੱਜੀਆਂ ਨੇ, ਖੂਨ ਵੀ ਨਿਕਲਿਆ।
ਆ ਗੱਡੀ ਲੰਘ ਲਾ ਪ੍ਰਧਾਨ।
ਜਿਹੜੀ ਪੰਜਾਬ ਸਰਕਾਰ ਹੈ, ਪੁਲਿਸ ਹੈ, ਉਹ ਬੁਰੀ ਤੋਂ ਉੱਪਰ ਹੋਈ ਹੈ ਭਰਾਵੋ।
ਆ ਕਾਲੇ ਝਾੜ ਵਾਲੀ ਦੀ ਗੱਡੀ ਆ।
ਚਲੋ ਆ ਗੱਡੀ ਲਗਾ ਦਿਓ ਪ੍ਰਧਾਨ ਜੀ।
ਉਹ ਕਦੇ ਵੀ ਸੰਘਰਸ਼ਾਂ ਤੋਂ ਪਿੱਛੇ ਨਹੀਂ ਮੁੜਦੇ ਹੁੰਦੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ
ਵਾਹ ਵਾਹ,
ਨਾ।
ਆ ਲਗਾ ਦਿਓ ਗੱਡੀ, ਲਗਾ ਦਿਓ ਪ੍ਰਧਾਨ ਜੀ, ਲਗਾ ਦਿਓ ਗੱਡੀ।
ਕਾਲੇ ਝਾੜ ਵਾਲੇ ਦੀ ਇਹ ਕਾਲੇ ਮਾਗਰ ਲਾਈ ਆ ਹੁਣ ਸਾਰੇ ਤੋਂ ਗੱਡੀ। ਉਹ ਸਾਰੀਆਂ ਗੱਡੀਆਂ ਆ ਗਈਆਂ ਹੋਣਗੀਆਂ।
ਵਾਲਾ ਚਾਉਣੀ ਹੈ, ਉਹਦਾ ਰੇਟ ਵੀ ਪੂਰਾ ਨਹੀਂ ਦੇਣ ਨੂੰ ਤਿਆਰ।
ਇਕੱਠ ਬਹੁਤ ਆ।
ਇਹ ਤੋਂ ਪਹਿਲਾਂ ਵੀ ਕਈ ਵਾਰੀ ਲਾਠੀ ਚਾਰਜ ਹੋ ਗਿਆ ਭਰਾਵੋ। ਤਾਂ ਪਿਛਲੇ ਤਿੰਨ ਪਿੰਡਾਂ ਨੂੰ ਉਹ ਬਹੱਤਰ ਲੱਖ ਦੇ ਸਾਡੇ ਨੁਕਸਾਨ ਹੋਵੇ, ਜੇ ਸਾਡੇ ਵੀ ਉਵੇਂ ਕਰੋ ਕੋਈ ਡਾਂਗਾ ਸੋਟੀਆਂ ਮਾਰਦੇ ਐ, ਪਹਿਲਾਂ ਸਮਝਾਓ, ਨਹੀਂ ਹਟਦਾ, ਬਰੋਬਰ ਕਰਨਾ ਪੈਣਾ ਭਰਾਵੋ ਸਭ ਕੁਛ। ਇਹ ਹੁਣ ਲੜਾਈ ਜਿਹੀ ਜੀ ਹੈ, ਇਹ ਬੋਲੀ ਬਦਲੀ, ਲੜਾਈ ਨਾਲ ਕੰਮ ਗਾਹਾਂ ਨਹੀਂ ਚੱਲਦਾ। ਜਿੱਥੇ ਸਰਕਾਰਾਂ ਆ ਗਈਆਂ ਤੇ ਜੇ ਕਿਸੇ ਨੂੰ ਲੱਗਦਾ ਭਰਾਵੋ ਮੈਂ ਤਾਂ ਹਜੇ ਜਿਉਂਦੇ ਰਹਿਣਾ, ਉਹ ਇੱਥੋਂ ਗਾਹਾਂ ਨਾ ਜਾਇਓ, ਕੋਈ ਦਿੱਕਤ ਨਹੀਂ। ਜਦੋਂ ਸਾਰੀਆਂ ਗੱਡੀਆਂ ਚੜ੍ਹਦੀਆਂ ਹੋਣਗੇ ਉਦੋਂ ਬਾਥਰੂਮ ਕਰ ਲਿਓ, ਹੋਰ ਕਰ ਲਿਓ, ਜਾਂ ਕਹਿ ਲਓ ਭਾਈ ਮੇਰਾ ਨਹੀਂ ਮਨ ਮੰਨਦਾ, ਕੋਈ ਲਾਂਭਾ ਨਹੀਂ ਤੁਹਾਨੂੰ ਭਰਾਵੋ। ਤੇ ਜਦੋਂ ਪੰਗਾ ਪੈ ਗਿਆ ਉਦੋਂ ਕਹੋ ਵੀ ਮੈਂ ਥੋੜ੍ਹਾ ਜਿਹਾ ਪਿੱਛੇ ਹੋ ਜਾ। ਆ ਜਿੰਨਾ ਇਕੱਠ ਹੈ ਸਾਰਾ ਇਕੱਠ ਨਹੀਂ ਭਿੜਦਾ ਹੁੰਦਾ, ਨਾ ਉਹਨਾਂ ਦੀ ਸਾਰੀ ਫੋਰਸ ਭਿੜਦੀ ਹੁੰਦੀ ਹੈ। ਉਹ ਗਿਣ ਕੇ ਲਾਏ ਹੁੰਦੇ ਬੰਦੇ ਮੂਹਰੇ, ਉਹ ਸੌ ਹੋ ਸਕਦਾ, ਡੂਢ ਸੌ ਹੋ ਸਕਦਾ, ਤੇ ਤੁਹਾਡੇ ਤਾਂ ਹਜ਼ਾਰੇ। ਇਸ ਕਰਕੇ ਜਿਹੜਾ ਇੱਥੋਂ ਚੱਲਣਾ ਜਾਬਤੇ ਨਾਲ, ਸੂਬੇ ਦੇ ਦੋ ਆਗੂ, ਜਿਹੜਾ ਬਠਿੰਡੇ ਜ਼ਿਲ੍ਹਾ ਪ੍ਰਧਾਨ ਵੀ ਆ ਸਵਾਰਾ ਮਾਨ ਤੇ ਕਾਲਾ ਝਾੜ, ਇਹ ਸੂਬੇ ਵੱਲੋਂ ਅਗਵਾਈ ਕਰਨਗੇ ਤੁਹਾਡੀ। ਉਹ ਤੋਂ ਇਲਾਵਾ ਭਰਾਵੋ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਹੈ, ਪ੍ਰਧਾਨਾਂ ਨੇ ਇਹਨਾਂ ਦੀ ਸੁਣਨੀ ਹੈ, ਕਿਸੇ ਦੀ ਹੋਰ ਨਹੀਂ। ਉਦੋਂ ਇਹ ਜਿਹੜੇ ਬਲਾਕਾਂ ਦੇ ਪ੍ਰਧਾਨ ਹੋ, ਉਹਨਾਂ ਨੇ ਜ਼ਿਲ੍ਹੇ ਵਾਲਿਆਂ ਦੀ ਸੁਣਨੀ ਹੈ। ਤੁਹਾਨੂੰ ਕੁਛ ਹੀ ਲੱਗਦਾ ਹੋਵੇ ਮੋਰਚੇ 'ਚ ਭਰਾਵੋ ਰਹਿਆਂ ਸਲਾਵਾਂ ਨਹੀਂ ਹੁੰਦੀਆਂ ਹੁੰਦੀਆਂ। ਬਾਅਦ 'ਚ ਕਦੋਂ ਕਿੱਡਾ ਨੁਕਸਾਨ ਹੋ ਗਿਆ ਬਾਅਦ 'ਚ ਕਰ ਲਾਂਗੇ ਰਿਵਿਊ ਜੇ ਕੋਈ ਫਰਕ ਰਹਿ ਗਿਆ ਹੋਇਆ। ਉਮਰਾਂ ਲੱਗਿਆ ਭਰਾਵੋ ਆਪਣੇ ਆਗੂਆਂ ਦੇ ਇਸ ਕੰਮ ਤੇ ਉਮਰਾਂ ਐ ਨਹੀਂ ਵੀ ਤਜਰਬਾ ਥੋੜਾ, ਠੀਕ ਹੈ, ਭੇੜ ਵੱਡਾ ਹੈਗਾ, ਸਰਕਾਰ ਦਾ ਹਮਲਾ ਵੱਡਾ ਹੈਗਾ,
ਤੇ ਜੇ ਭਾਈ ਜ਼ਮੀਨਾਂ ਖੋਹ ਲਈਆਂ ਫਿਰ ਰਹਿ ਕੀ ਜਾਊ ਸਾਡੇ ਪੱਲੇ? ਇਹ ਸਵਾਲ ਦੀ ਲੜਾਈ ਲੜਨ ਚੱਲੇ ਅੱਜ ਆਪਾਂ। ਇਸ ਕਰਕੇ ਸਾਰੇ ਕਾਇਮ ਹੋ ਤੇ ਜਾਬਤੇ 'ਚ ਰਹਿਣਾ। ਕਿਸੇ ਨੇ ਮਗਰ ਮੂਹਰੇ ਨਹੀਂ ਲੰਘਣਾ। ਜਿਵੇਂ ਜਿਵੇਂ ਗੱਡੀਆਂ ਲੱਗ ਗਈਆਂ, ਉਹ ਕਿਸੇ ਜ਼ਿਲ੍ਹੇ ਦੀ ਹੋਵੇ, ਮੂਹਰੇ ਬੰਦੇ ਲੱਗਣਗੇ, ਮੂਹਰੇ ਗੱਡੀਆਂ ਹੋਣਗੀਆਂ ਸਪੀਕਰ ਵਾਲੀ, ਸਾਰਿਆਂ ਨੇ ਆਪਾਂ ਉਸ ਗੱਡੀ ਦੇ ਮਗਰ ਜਾਣਾ ਹੈ, ਹਫੜਾ ਦਫੜੀ 'ਚ ਨਹੀਂ ਪੈਣਾ। ਤੇ ਹੁਣ ਭਰਾਵੋ ਮੈਂ ਤੁਹਾਡੇ ਕਰਾਉਣੇ ਹੱਥ ਖੜੇ, ਜੇ ਤਿਆਰ ਹੋ ਸਿਰ ਦੇਣ ਨੂੰ ਫਿਰ ਭਰਾਵੋ ਕਫਨ ਬੰਨੋ ਆ ਜਾਓ ਜਿਵੇਂ ਉੱਥੇ ਗਏ ਸੀ। ਜੇ ਕੋਈ ਮਾੜਾ ਮੋਟਾ ਲੱਗਦਾ ਵੀ ਨਹੀਂ ਚਾਰ ਸਾਲ ਹੋਰ ਜਿਉਣਾਂਗੇ, ਜਿਉਣ ਜੂਣ ਨਹੀਂ ਦਿੰਦੇ, ਜਿਉਂਦਾ ਭਰਾਵੋ ਹੁਣ ਤਲੀ ਦੇ ਦਰ ਕੀ ਜਾਊਗਾ, ਕਿੰਨਾ ਚਿਰ ਰਹਿ ਸਕਦੇ ਆ? ਆਹ ਮੌਤ ਭਰਾਵੋ ਪਰਬਤ ਤੋਂ ਭਾਰੀ ਹੈ, ਕੱਖੋਂ ਹੌਲੇ ਨਹੀਂ ਮਰਨਾ। ਇਸ ਕਰਕੇ ਇੰਨੇ ਜ਼ੋਰ ਨਾਲ ਬੋਲੀ ਜਾਣਾ। ਮੈਥੋਂ ਬਾਅਦ ਕੁਝ ਮਿੰਟ ਆਪਣੇ ਪ੍ਰਧਾਨ ਨੇ ਲਾਉਣੇ ਆ ਉਗਰਾਹਾਂ ਨੇ, ਉਸ ਤੋਂ ਬਾਅਦ ਆਪਾਂ ਚਾਲੇ ਪਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਗੱਲਾਂ ਬਾਤਾਂ ਫਿਰ ਭੇਟ ਤੋਂ ਬਾਅਦ ਹੋ ਜਾਂਦੀਆਂ, ਬਾਅਦ ਚ ਦੇਖ ਲਾਂਗੇ। ਇਸ ਕਰਕੇ ਕਿਸੇ ਨੇ ਕੋਈ ਗੱਲਬਾਤ ਚ ਨਹੀਂ ਪੈਣਾ, ਕਿਸੇ ਦੀ ਨਹੀਂ ਸੁਣਨੀ ਅਧਿਕਾਰੀ ਦੀ, ਕਿਸੇ ਦੀ ਨਹੀਂ ਸੁਣਨੀ ਸੀਆਈਡੀ ਵਾਲੀ ਦੀ, ਤੇ ਕਿਸੇ ਨੇ ਨਹੀਂ ਸੁਣਨੀ ਆਪਦੇ ਭਰਾਵੋ ਨਾਲ ਦੇ ਦੀ। ਜਿਹੜੇ ਤੁਹਾਡੇ ਕਮਾਂਡਰ ਆ ਮੂਹਰੇ, ਹੁਣ ਆਗੂ ਨਹੀਂ ਉਹ ਕਮਾਂਡਰ ਹੈ, ਕਮਾਂਡਰ ਨੂੰ ਅਧਿਕਾਰ ਹੁੰਦਾ ਹੈ, ਕਿਉਂਕਿ ਫੌਜ ਦੇ ਵਿੱਚ ਕੋਈ ਰਾਏ ਸਲਾਹ ਨਹੀਂ ਕਰਨ ਦੀ ਹਾਲਤ ਹੁੰਦੇ, ਨਾ ਇਸ ਤੋਂ ਬਾਅਦ ਆਪਾਂ ਰਾਏ ਸਲਾਹ ਕਰਨ ਦੀ ਹਾਲਤ ਚ ਆ। ਆਹ ਤਾਂ ਮੌਕਾ ਮੇਲ ਵਧੀਆ ਮਿਲ ਗਿਆ, ਆਪਾਂ ਤੁਹਾਡੇ ਨਾਲ ਰਾਏ ਸਲਾਹ ਕਰ ਲਈ। ਇਸ ਕਰਕੇ ਹੁਣ ਉਗਰਾਹਾਂ ਸਾਹਿਬ ਤੁਹਾਡੇ ਨਾਲ ਕੁਝ ਮਿੰਟ ਗੱਲ ਕਰਨਗੇ। ਤੁਹਾਡਾ ਧੰਨਵਾਦ।
ਵਕਤ ਨਹੀਂ ਹੈ ਇੰਤਜ਼ਾਰ ਕਰਨ ਦਾ, ਕੋਈ ਵਕਤ ਨਹੀਂ ਹੈ। ਜਿਹੜੇ ਮੌਕੇ ਜਿਹੜੀ ਹਾਲਤ 'ਚ ਆਪਾਂ ਤੁਰ ਰਹੇ ਹਾਂ, ਜਾ ਰਹੇ ਹਾਂ ਅੱਗੇ ਸਰਕਾਰ ਨਾਲ, ਇਹ ਸਰਕਾਰ ਨੂੰ ਵੀ ਪਤਾ ਹੈ, ਆਪਾਂ ਨੂੰ ਵੀ ਇਸ ਗੱਲ ਦਾ ਪਤਾ। ਕਈ ਵਾਰ ਸਰਕਾਰ ਦੇ ਨਾਲ ਇਹ ਗੱਲਬਾਤ ਤੇ ਗੱਲ ਸਾਫ਼ ਹੋ ਗਈ ਵੀ ਜਿੰਨਾ ਚਿਰ ਕਿਸਾਨਾਂ ਦੀ ਸਹਿਮਤੀ ਨਹੀਂ ਹੁੰਦੀ, ਉਹਨਾਂ ਤੇ ਜਬਰੀ ਜ਼ਮੀਨਾਂ ਨਹੀਂ ਨੱਪੀਆਂ ਜਾਣਗੀਆਂ। ਇਹ ਗੱਲ ਕਰਨ ਤੋਂ ਬਾਅਦ ਵੀ ਧੱਕੇ ਨਾਲ ਜ਼ਮੀਨਾਂ ਨੱਪ ਕੇ, ਫੋਰਸਾਂ ਝਾੜ ਕੇ, ਨਾਕੇ ਲਾ ਕੇ, ਜਿਹੜਾ ਹੁੰਦਾ ਤਰੀਕਾ ਸਰਕਾਰ ਦਾ ਵੀ ਲੋਕਾਂ ਨੂੰ ਕਿਵੇਂ ਦੱਬ ਕੇ ਰੱਖਣਾ ਹੈ, ਉਹ ਵਾਰ-ਵਾਰ ਆਲਾ ਲਾ ਕੇ ਨੂੰ ਦੇਖ ਰਹੀ ਹੈ। ਇਸ ਕਰਕੇ ਹੁਣ ਹਾਲਤ ਇਹ ਹੈ ਵੀ ਹੁਣ ਪਿੱਛੇ ਹਟਣਾ ਹੈ, ਗਰਦਨਾਂ ਨੀਵੀਆਂ ਕਰਕੇ ਜਾਣਾ, ਨਾਬਰੀ ਛੱਡ ਕੇ ਜਾਣਾ, ਵਿਰਾਸਤ ਛੱਡ ਕੇ ਜਾਣਾ, ਬੱਚਿਆਂ ਦੀ ਰੋਟੀ ਜਾਂਦੀ ਹੈ ਜਾਣ ਦੇ, ਇਹ ਗੱਲ ਨੂੰ ਮੰਨ ਕੇ ਤੁਰਨਾ। ਜੇ ਗਾਂਹ ਦਾ ਫੈਸਲਾ ਕਰਨਾ ਭਰਾਵੋ, ਬਚਦਾ ਕੁਛ ਨਹੀਂ। ਜੇ ਕੁਛ ਬਚ ਗਿਆ, ਜੋ ਗੁਆਚਿਆ ਗਿਆ, ਜੇ ਉਹ ਵਾਪਸ ਮੁੜਾਉਣਾ ਤਾਂ ਵੱਡੀ ਲੜਾਈ ਦੀ ਲੋੜ ਹੈ। ਜਿਹੜਾ ਸਾਡੇ ਕੋਲੇ ਹੈ ਜੇ ਬਚਾਉਣਾ ਤਾਂ ਇੱਥੇ ਤਾਂ ਪੂਰੇ ਲੰਮੇ ਕਰੜੇ ਸੰਘਰਸ਼ਾਂ ਦੀ ਲੋੜ ਹੈ। ਇਸ ਕਰਕੇ ਹੁਣ ਜਦੋਂ ਆਪਾਂ ਤੁਸੀਂ ਤੁਰਨਾ, ਇੱਥੇ ਬਹੁਤ ਖਿਆਲ ਰੱਖ ਕੇ ਚੱਲਣਾ ਪੈਣਾ। ਤੁਸੀਂ ਆਪਸ ਵਿੱਚ ਨਾ ਕਿਤੇ ਦਰ ਭਿੜ ਭੁੜ ਕੇ ਮਰ ਜਾਓ, ਕਿਤੇ ਕੋਈ ਬੁੜੇ ਨੂੰ ਲਤਾੜ ਦਿਓ, ਕਿਤੇ ਜੋਸ਼ 'ਚ ਦੇਖੋ ਨਾ। ਤੁਸੀਂ ਇਹ ਗੱਲ ਦਾ ਵੀ ਖਿਆਲ ਰੱਖਣਾ ਹੈ, ਬਕਾਇਦਾ ਜਾਬਤੇ ਨਾਲ ਚੱਲਣਾ। ਆਪਾਂ ਹੁਣ ਤੁਰਾਂਗੇ। ਚਾਹ ਚੂਹ ਤੁਸੀਂ ਪੀ ਲਈ, ਸਾਰੀ ਗੱਲ ਦੁਹਰਾਉਣ ਦੀ ਕੋਈ ਲੋੜ ਨਹੀਂ। ਆਪਣੀਆਂ ਗੱਡੀਆਂ 'ਚ ਬੈਠੋ ਤੇ ਆਪਾਂ ਰਵਾਨਾ ਹੋਈਏ। ਧੰਨਵਾਦ।
ਆ ਵੀ ਆਪਣੇ ਆਪਣੇ ਗੱਡੀਆਂ 'ਚ ਬੈਠੋ ਤੇ ਕਿਸੇ ਨੇ ਗੱਡੀ ਗਾਹਾਂ ਪਿੱਛੇ ਨਹੀਂ ਕਰਨੀ।
ਜਿੰਦਾਬਾਦ।
ਜਿੱਥੇ ਲਾ ਕੇ ਮੂਹਰੇ ਜਗਤਾਰ ਕਾਲਾ ਝਾੜ ਤੇ ਸ਼ਿੰਗਾਰੇ ਵਾਲੀ ਗੱਡੀ ਹੋਊ, ਉਦੋਂ ਮਗਰ ਸਾਰੀਆਂ ਗੱਡੀਆਂ ਹੋਣਗੀਆਂ। ਤੁਹਾਡਾ ਸਾਰਿਆਂ ਦਾ ਧੰਨਵਾਦ। ਉਹ ਗੱਡੀ ਮੂਹਰੇ ਲੱਗੀ ਵੀ ਆ, ਮੂਹਰੇ ਲਾ ਗਈ ਗੱਡੀ ਆਹ ਸਪੀਕਰ ਕੈਂਪਰਾਂ ਦੀ ਘਰੋਂ ਗੱਡੀ।
ਗੱਡੀ।
ਇਹ ਤਾਂ ਬੈਠੇ ਨੇ ਪੂਰਾ ਧਰਨੇ ਤੇ ਤਾਂ
ਆਏ ਤਾਂ ਫਿਰ ਪੁਲਿਸ ਵੀ ਖਾਊਗੀ ਰੋਟੀ।
ਲੰਗਰ ਆਪਣੇ ਪੁੱਲ ਆਪਣੇ ਲੰਗਰ 'ਚ ਹੀ ਆਊ ਜਾਂ ਮੋੜ ਤੇ ਲਾ ਕੇ ਆਊ।
ਲੰਗਰ ਤਾਂ ਮਾਂ ਦਾ ਪਤਾ ਚਿੱਪ ਤਾਂ ਫਿਰ ਹਰਿਆਣੇ ਵਾਲਿਆਂ ਨੇ ਕੱਢੇ ਤੇ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਿੰਦਾਬਾਦ।
ਥੰਮਣਗੇ। ਪੰਜਾਬ ਸਰਕਾਰ ਮੁਰਦਾਬਾਦ, ਧੱਕੇ ਨਾਲ ਜ਼ਮੀਨਾਂ ਖੋਹਣ ਵਾਲੀ ਸਰਕਾਰ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ। ਗੱਡੀਆਂ ਅੱਗੇ ਤੁਰਨ ਲੱਗ ਗਈਆਂ ਆਪਣੀਆਂ। ਜਿਹੜਾ ਵੀ ਭਰਾਵਾ ਹਿੰਮਤ ਰੱਖਦੇ ਆ, ਤੰਦਰੁਸਤ ਸਰੀਰ ਆ, ਉਹ ਕਾਫਲੇ ਦੇ ਰੂਪ 'ਚ ਅੱਗੇ ਵਧਣ ਦੀ ਖੇਚਲਾ ਕਰਨ, ਆਪਣੀਆਂ ਗੱਡੀਆਂ ਅੱਗੇ ਤੁਰਨਗੀਆਂ। ਸੋ ਕਾਫਲਾ ਤੁਰ ਪਿਆ ਬਾਈ ਆਪਣਾ, ਜਿਹੜੇ ਡਰਾਈਵਰ ਆ ਉਹ ਤੁਰਨ। ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਤੁਰ ਕੇ ਜਾ ਸਕਦੇ ਅੱਗੇ ਜਾਓ, ਜਿਹੜੇ ਕੋਈ ਗੋਡਾ ਦੁਖਦਾ ਗੱਡੀ 'ਚ ਬਹਿ ਕੇ ਧੂਪ ਵਿੱਚ ਭਰਾਵੋ ਕਾਫਲਾ ਤੁਰਨ ਨਿਕਲਿਆ ਆਪਣਾ।
ਬਹੁਤ ਲੰਬਾ ਕਾਫਲਾ।
ਦੋਨੇ ਆਣ ਪਿੰਡ।
ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਰਾਹ 'ਚ ਕਿਤੇ ਨਾ ਖੜੋ। ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਾਰੇ ਉਸ ਮੈਦਾਨ 'ਚ ਜਾਓ। ਕਰਨਾ ਪੈਂਦਾ ਹੈ ਵੀ ਸਾਨੂੰ ਕੋਈ ਇਹ ਨਾ ਕਹੇ ਵੀ ਇਹ ਤਾਂ ਤੱਤੇ ਚੱਲਦੇ ਆ, ਇਹ ਆਕੜ ਕਰਦੇ ਆ, ਇਹ ਤਾਂ ਜ਼ਿਆਦੇ ਹਿੰਡ ਕਰ ਲੈਂਦੇ ਆ ਆਪਦੀ, ਇਸ ਕਰਕੇ ਲੋਕਾਂ ਨੂੰ ਮਰਵਾਉਂਦੇ ਆ। ਸੋ ਇਸ ਕਰਕੇ ਭਰਾਵੋ, ਜਿੰਨੇ ਵੀ ਤੁਸੀਂ ਕਿਸੇ ਦੇ ਵਹੀਕਲ ਹੈਗੇ ਆ ਇਹਨਾਂ ਦੀ ਹਿਰਾਸਤ ਦੇ ਵਿੱਚ, ਉਹਨਾਂ ਦੀਆਂ ਲਿਸਟਾਂ ਲੁਸਟਾਂ ਬਣਾਓ। ਜਦੋਂ ਗੱਲਬਾਤ ਚੱਲੂਗੀ, ਆਪਾਂ ਸਾਰੀਆਂ ਇਹਨਾਂ ਦੇ ਮੂਹਰੇ ਲਿਸਟਾਂ ਧਰਾਂਗੇ।
ਫੋਟੋ ਕਰ ਲੈ ਵੀ ਇਹ ਖੜੇ ਲੋਕ।
ਜੇ ਕੋਈ ਬੰਦੇ।
ਤੇ ਫੋਰਸ ਵਾਲਿਆਂ ਨੂੰ ਅਸੀਂ ਬੇਨਤੀ ਕਰਾਂਗੇ, ਇੱਕ ਵਾਰੀ ਤੁਸੀਂ ਵੀ ਆਪਦਾ ਮਗਰ ਹਟਾਓ ਹੌਲੀ ਹੌਲੀ ਸਾਰੇ ਭਰਾਵੋ। ਇਸੇ ਤਰ੍ਹਾਂ ਹੀ ਬਸੰਤ ਜੋ ਵੀ ਆਗੂ ਮੂਹਰੇ ਬੈਠੇ ਆ, ਜਗਦੇਵ ਹੈ, ਉਹ ਸਾਰੇ ਭੈਣ ਭਰਾ ਇੱਕ ਵਾਰੀ ਮਗਰ ਨੂੰ ਆਓ। ਬਹੁਤ ਢੰਗ।
ਰਾਤ ਆਪਾਂ ਹੋ ਗਏ ਸੀ ਲੇਟ, ਤਾਂ ਬਲੌਗ ਦੀ ਐਂਡਿੰਗ ਕਰ ਨਹੀਂ ਸਕੇ। ਰਾਤ ਨੌ ਕੁ ਵਜੇ ਆ ਗਏ ਸੀ। ਜਿਹੜਾ ਉਹ ਉੱਥੇ ਕਿਸਾਨ ਦਾ ਮਸਲਾ ਐਂ ਸੀ, ਜਿਹੜਾ ਕੋਟ ਸਮੀਰ ਸੀ ਉਹਨਾਂ ਨੂੰ ਤਾਂ ਰੋਡ ਨਿਕਲ ਰਿਹਾ, ਭਾਰਤਮਾਲਾ ਦੇ ਕੱਟ ਨਿਕਲ ਰਹੇ ਨੇ। ਜਿਹੜਾ ਕੋਟ ਸਮੀਰ ਨੂੰ ਸੀ ਉਹਨੂੰ ਤਾਂ ਪਝੱਤਰ ਲੱਖ ਦੇਤਾ ਜ਼ਮੀਨ ਦਾ, ਕਿੱਲੇ ਦਾ। ਜਿਹੜਾ ਇੱਧਰ ਸੀ ਸ਼ੇਰਗੜ੍ਹ ਅਤੇ ਦੁੰਨੇਵਾਲਾ, ਇਹਨਾਂ ਨੂੰ ਇਹਨਾਂ ਨੂੰ ਪਚ ਇਹਨਾਂ ਨੂੰ ਸਤਵੰਜਾ ਲੱਖ ਆ। ਉਹ ਰੌਲਾ ਸੀ ਤਿੰਨ ਪਿੰਡਾਂ ਦਾ। ਉਹ ਤਿੰਨ ਪਿੰਡ ਕਹਿੰਦੇ ਸਾਨੂੰ ਵੀ ਬਰਾਬਰ ਹੱਕ ਚਾਹੀਦਾ। ਗੱਲ ਤਾਂ ਸੀ। ਫਿਰ ਉਗਰਾਹਾਂ ਯੂਨੀਅਨ ਕਹਿੰਦੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਹੱਕ ਸੱਚ ਨਾਲ। ਉਹ ਕਹਿੰਦੇ ਕੁਛ ਮਰਜ਼ੀ ਹੋਏ ਤੁਹਾਡਾ ਫੈਸਲਾ ਕਰਾ ਦਾਂਗੇ। ਕੱਲ੍ਹ ਬਾਤਚੀਤ ਹੋ ਗਈ ਸੀ। ਕੱਲ੍ਹ ਜਿਹੜੇ ਫੜੇ ਸੀ ਆਗੂ ਮੂਹਰੇ, ਉਹ ਵੀ ਛਡਾ ਲਏ ਸੀ। ਬਸ ਅੱਜ ਦੇ ਬਲੌਗ 'ਚ ਇੰਨਾ ਕੁਛ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ। ਤਬ ਤੱਕ ਲਈ ਬਾਏ ਬਾਏ।
ਤੇ ਕੱਢ ਦਿੰਦੇ ਬਿੱਲੋ ਜੇਲ੍ਹ ਵਿੱਚੋਂ ਟੱਲਲਾ, ਤੂੰ ਜੇਲ੍ਹਾਂ ਵਿੱਚੋਂ ਫੋਨ ਦੀ ਕੀ ਗੱਲ ਕਰਦੀ? ਨੀ ਮੈਂ ਸੱਪ ਛੱਡ ਦਿੱਤਾ ਆ ਸਪੇਰਿਆਂ ਦੇ ਪਿੱਛੇ, ਤੂੰ ਅੱਖਾਂ ਵਾਲੇ ਡੰਗ ਦੀ ਕੀ ਗੱਲ ਕਰਦੀ? ਛੇ ਫਿਗਰਾਂ ਦੀ ਕਰਦਾ ਕਮਾਈ ਜੱਟ ਨੀ, ਤੂੰ ਨੌ ਤੋਂ ਪੰਜ ਜੋਬ ਦੀ ਕੀ ਗੱਲ ਕਰਦੀ? ਨੀ ਮੈਂ ਸੱਪ ਛੱਡ ਦਿੰਨਾ ਆ ਸਪੇਰਿਆਂ ਦੇ ਪਿੱਛੇ, ਤੂੰ ਅੱਖਾਂ ਵਾਲੇ ਡੰਗ ਦੀ ਕੀ ਗੱਲ ਕਰਦੀ? ਨੀ ਮੈਂ ਸੱਪ ਛੱਡ ਦਿੰਨਾ ਆ ਸਪੇਰਿਆਂ ਦੇ ਪਿੱਛੇ, ਤੂੰ ਅੱਖਾਂ ਵਾਲੇ ਡੰਗ ਦੀ ਕੀ ਗੱਲ ਕਰਦੀ?